ਵਾਹਿਗੁਰੂ, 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੈ ਜਾਹੋ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ, ਓਏ ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ, ਫਲ ਤੇਰੇ ਕਰਮਾਂ ਦਾ।
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਧਿਆਨ ਧਰੀਏ, ਬਾਬਾ ਬੁੱਢਾ ਸਾਹਿਬ ਜੀ ਨੂੰ ਗੱਜ ਵੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਸਤਿਗੁਰੂ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਇਹ ਜੋ ਮਹਾਨ ਜਪ ਤਪ ਕਰ ਰਹੇ ਹੋ, ਇਕਤਾਲੀ ਦਿਨ ਦੀ ਇਹ ਪੈਦਲ ਯਾਤਰਾ, ਬੇਅੰਤ ਸੰਗਤਾਂ ਨੇ ਜਿਹੜੀਆਂ ਬਾਰਾਂ ਸਵਾ ਬਾਰਾਂ ਵਜੇ ਉੱਠ ਕੇ ਮਨ ਵਿੱਚ ਨਿਸ਼ਚਾ ਲੈ ਕੇ ਆਉਂਦੀਆਂ ਨੇ ਕਿ ਅਸੀਂ ਸੰਗਤ ਨਾਲ ਮਿਲ ਕੇ ਜਪਣਾ ਸਤਨਾਮ ਸ੍ਰੀ, ਕਿਉਂਕਿ ਇੱਥੇ ਆਉਣ ਦਾ ਮਕਸਦ ਹੀ ਇਹ ਹੈ ਵੀ ਆਪਣੇ ਕਰਮ ਚੰਗੇ ਬੀਜੇ ਜਾਵਣ, ਕਿਉਂਕਿ ਮਹਾਰਾਜ ਕਹਿੰਦੇ ਨੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿੰਨੇ ਜਿੰਨੇ ਕਰਮ ਸੋਹਣੇ ਕਰਾਂਗੇ ਤਿਵੇਂ ਤਿਵੇਂ ਦਾ ਹੀ ਫਲ ਆ। ਜੇ ਕਰਮ ਸੋਹਣੇ ਨੇ ਤੇ ਰੱਬ ਨੇੜੇ ਆ, ਜੇ ਕਰਮ ਮਾੜੇ ਨੇ ਤੇ ਰੱਬ ਦੂਰ ਆ। ਜਿਨ੍ਹਾਂ ਦੇ ਕਰਮ ਚੰਗੇ ਨੇ ਉਹਨਾਂ ਦੇ ਨਿਰੰਕਾਰ ਨੇੜੇ ਆ, ਜਿਨ੍ਹਾਂ ਦੇ ਕਰਮ ਮਾੜੇ ਨੇ ਉਹਨਾਂ ਦੇ ਕਲਯੁਗ ਨੇੜੇ ਆ। ਇਸ ਕਰਕੇ ਸੰਗਤ ਵਿੱਚ ਆਉਂਦੇ ਆ, ਨਾਮ ਜਪਦੇ ਆ, ਸੇਵਾ ਕਰਦੇ ਆ, ਦਸਵੰਧ ਕੱਢਦੇ ਆ, ਇਹ ਕਰਮ ਰੱਬ ਨੂੰ ਭਾਉਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਨਾਮ ਜਪਣ ਵਾਲੇ ਮੈਨੂੰ ਬੜੇ ਸੋਹਣੇ ਲੱਗਦੇ ਆ, ਜਿਹੜੇ ਸਿਮਰਨ ਕਰਦੇ ਨੇ ਉਹਨਾਂ ਦੀ ਜਗਤ ਪੂਜਾ ਕਰਦਾ ਆ। ਆਪਾਂ ਹੁਣ ਨਾਮ ਜਪ ਰਹੇ ਆ, ਕੋਈ ਕਿਤੇੋਂ ਕੋਈ ਕਿਤੇੋਂ ਦਸਵੰਧ ਕੱਢ ਕੇ ਸਾਨੂੰ ਜਲ ਪਾਣੀ ਛਕਾ ਰਿਹਾ, ਕਦੀ ਗੁਲਾਬ ਜਾਮਣ, ਬਰਫੀਆਂ, ਚਾਹ ਦੇ ਲੰਗਰ, ਦੁੱਧ ਖਾਸ ਵਾਲੇ, ਕਈ ਕੁਝ, ਗਜਰੇਲਾ ਪਰਸੋਂ ਛਕਿਆ, ਕੀ ਕੀ ਨਹੀਂ ਬਾਬਾ ਬੁੱਢਾ ਸਾਹਿਬ ਤੁਹਾਨੂੰ ਛਕਾ ਰਹੇ। ਇਹ ਸੰਗਤ ਪੂਜਦੀ ਹੈ ਤੁਹਾਨੂੰ ਤੇ ਫੇਰ ਹੀ ਕਿਰਪਾ ਹੋ ਰਹੀ ਹੈ ਨਾ।
ਇਹ ਸਾਰੀ ਬਰਕਤ ਉਹਦੇ ਨਾਮ ਦੀ ਹੈ। ਜਿਹੜੇ ਵਾਹਿਗੁਰੂ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ, ਨਾਮ ਜਪਦੇ ਨੇ, ਰੱਬ ਵੀ ਉਹਨਾਂ ਨੂੰ ਪਿਆਰ ਕਰਦਾ। ਮਹਾਰਾਜ ਦੀ ਬਾਣੀ ਕਹਿ ਰਹੀ ਆ ਵੀ ਉਹ ਬੜੇ ਸੋਹਣੇ ਨੇ ਜਿਹੜੇ ਸਾਧ ਸੰਗਤ ਵਿੱਚ ਰਲ ਕੇ ਬੈਠਦੇ ਨੇ, ਜਿਹੜੇ ਜਪਦੇ ਨੇ ਸਤਨਾਮ ਸ੍ਰੀ।
ਵਾਹਿਗੁਰੂ।
ਸੇਈ ਸੁੰਦਰ ਸੋਹਣੇ, ਸੇਈ ਸੁੰਦਰ ਸੋਹਣੇ, ਸਾਧ ਸੰਗ ਜਿਨ ਬਹਿਣੇ, ਜਿਹੜੇ ਸਾਧੂਆਂ ਦੀ ਸੰਗਤ ਦੇ ਵਿੱਚ ਰਲ ਕੇ ਜਪਦੇ ਨੇ, ਜਿਹੜੇ ਸੰਤਾਂ ਦੇ ਨਾਲ ਬੈਠ ਕੇ ਭਗਤੀ ਕਰਦੇ ਨੇ, ਬੰਦਗੀ ਕਰਦੇ ਨੇ, ਕਹਿੰਦੇ ਨੇ ਉਹ ਮੈਨੂੰ ਬੜੇ ਸੋਹਣੇ ਲੱਗਦੇ ਨੇ, ਉਹ ਬੜੇ ਮੈਨੂੰ ਚੰਗੇ ਲੱਗਦੇ ਨੇ। ਵਾਹੋ ਵਾਹੋ ਕਰਦੇ ਸੇਈ ਜਨ ਸੋਹਣੇ, ਸੇਈ ਜਨ ਸੋਹਣੇ, ਵਾਹੋ ਵਾਹੋ ਕਰਦੇ ਸੇਈ ਜਨ ਸੋਹਣੇ, ਸੇਈ ਜਨ ਸੋਹਣੇ।
ਵਾਹੋ ਵਾਹੋ ਕਰਦੇ ਸੇਈ ਜਨ ਸੋਹਣੇ, ਸੇਈ ਜਨ ਸੋਹਣੇ। ਵਾਹੋ ਵਾਹੋ ਕਰਦੇ ਸੇਈ ਜਨ ਸੋਹਣੇ, ਸੇਈ ਜਨ ਸੋਹਣੇ।
ਸੇਈ ਜਨ ਸੋਹਣੇ, ਸੇਈ ਜਨ ਸੋਹਣੇ, ਸੇਈ ਜਨ ਸੋਹਣੇ, ਸੇਈ ਜਨ ਸੋਹਣੇ।
ਸੇਈ ਜਨ ਸੋਹਣੇ, ਸੇਈ ਜਨ ਸੋਹਣੇ, ਸੇਈ ਜਨ ਸੋਹਣੇ, ਸੇਈ ਜਨ ਸੋਹਣੇ।
ਵਾਹੋ ਵਾਹੋ ਕਰਦੇ ਜੀ ਸੇਈ ਜਨ ਸੋਹਣੇ, ਸੇਈ ਜਨ ਸੋਹਣੇ, ਵਾਹੋ ਵਾਹੋ ਕਰਦੇ ਜੀ ਸੇਈ ਜਨ ਸੋਹਣੇ, ਸੇਈ ਜਨ ਸੋਹਣੇ।
ਵਾਹੋ ਵਾਹੋ ਕਰਦੇ ਜੀ ਸੇਈ ਜਨ ਸੋਹਣੇ, ਸੇਈ ਜਨ ਸੋਹਣੇ। ਵਾਹੋ ਵਾਹੋ ਕਰਦੇ ਜੀ ਸੇਈ ਜਨ ਸੋਹਣੇ, ਸੇਈ ਜਨ ਸੋਹਣੇ।
ਵਾਹੋ ਵਾਹੋ ਕਰਦੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਉਹਨਾਂ ਨੂੰ ਦੁਨੀਆ ਪੂਜਦੀ ਹੈ, ਸਲਾਹੁੰਦੀ ਹੈ, ਉਸਤਤ ਕਰਦੀ ਹੈ। ਕਿਉਂ ਕਰਦੀ ਉਸਤਤ? ਕਿਉਂਕਿ ਕਰਮ ਸੋਹਣਾ ਆ, ਨਾਮ ਜਪ ਰਹੇ ਆ, ਸੰਗਤ ਨਾਲ ਮਿਲ ਕੇ ਸੇਵਾ ਕਰ ਰਹੇ ਆ ਸੰਗਤ ਦੀ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਬੜੇ ਚੰਗੇ ਨੇ। ਤੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਿਹੜਾ ਸੱਚ ਦੇ ਮਾਰਗ ਤੇ ਚੱਲਦਾ, ਉਸਤਤ ਉਹਦੀ ਹੋਣੀ ਹੋਣੀ। ਨਿੰਦਿਆ ਕਰਨ ਵਾਲੇ ਨੇ ਨਿੰਦਿਆ ਕਰਨੀ ਹੈ, ਉਹ ਆਪਣਾ ਗੁਣ ਨਾ ਗਵਾਵੇ। ਇਹ ਨਾ ਹੋਵੇ ਕਿ ਜਿਹੜਾ ਨਿੰਦਿਆ ਕਰ ਰਿਹਾ ਆ ਉਹਦੇ ਨਾਲ ਹੀ ਸਿੱਧਾ ਹੋ ਜਾਵੇ, ਉਹ ਉਹਦੀ ਕਰੀ ਜਾਵੇ ਤੇ ਉਹ ਉਹਦੀ ਕਰੀ ਜਾਵੇ। ਮਹਾਰਾਜ ਕਹਿੰਦੇ ਨਹੀਂ, ਸਤਿਗੁਰ ਸਮਝਾਉਂਦੇ ਨੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕਹਿੰਦੇ ਤੂੰ ਆਪਣਾ ਕਰਮ ਨਾ ਭੁੱਲ ਜਾਵੀਂ, ਇਹ ਨਾ ਹੋਵੇ ਕੋਈ ਨਿੰਦਿਆ ਕਰਦਾ ਤੂੰ ਸੰਗਤ ਦਾ ਖਹਿੜਾ ਛੱਡ ਦੇਵੇਂ। ਇਹ ਨਾ ਹੋਵੇ ਤੈਨੂੰ ਘਰ ਦੇ ਵਿੱਚ ਹੀ ਕਈ ਵਾਰੀ ਕਲਯੁਗ ਇੰਨਾ ਕਲੇਸ਼ ਪਾ ਦਿੰਦਾ, ਸੰਗਤ ਵਿੱਚ ਆਉਣ ਨੂੰ ਜੀ ਨਹੀਂ ਕਰਦਾ, ਦਾਨ ਪੁੰਨ ਕਰਨ ਨੂੰ ਜੀ ਨਹੀਂ ਕਰਦਾ, ਸ਼ੰਕੇ ਪੈਦਾ ਕਰ ਦਿੰਦਾ ਆ। ਕਲਯੁਗ ਇੰਨੀਆਂ ਤੱਤੀਆਂ ਹਵਾਵਾਂ ਵਾਲਾ ਅੰਦਰ ਇੰਨੀ ਗਰਮਾਹਟ ਪੈਦਾ ਕਰ ਦਿੰਦਾ ਆ, ਕ੍ਰੋਧ ਪੈਦਾ ਕਰ ਦਿੰਦਾ। ਪਰ ਸਤਿਗੁਰੂ ਜੀ ਦੀ ਬਾਣੀ ਦੀ ਸੇਧ ਲਿਆ ਕਰੀਏ, ਸਮਝਿਆ ਕਰੀਏ ਕਿ ਇਹ ਸਾਡੇ ਵਾਸਤੇ, ਸਾਡੇ ਜੀਵਨ ਵਾਸਤੇ ਐਸੇ ਪਲ ਨੇ, ਐਸੇ ਜਿਹੜੇ ਸਮੇਂ ਨੇ ਉਹ ਬਰਬਾਦੀ ਵਾਲੇ ਨੇ। ਸੰਗਤ ਦਾ ਅਸੀਂ ਪੱਲਾ ਨਹੀਂ ਛੱਡਣਾ, ਕਿਉਂਕਿ ਰੱਬ ਦੇ ਦਰ ਤੇ ਆਇਆ ਸਾਰੇ ਸੁੱਖ ਮਿਲਦੇ ਨੇ। ਨਾਮ ਜਪਿਆ, ਸੰਗਤ ਨਾਲ ਮਿਲਿਆ, ਕਿੰਨੀਆਂ ਔਖੀਆਂ ਘਾਟੀਆਂ ਹੋਣ, ਕਿੰਨੀਆਂ ਔਖੀਆਂ ਘੜੀਆਂ ਹੋਣ, ਮਹਾਰਾਜ ਹੌਲੀ ਹੌਲੀ ਉਹਨਾਂ ਪਾਪਾਂ ਤੇ ਪਰਦਾ ਪਾ ਦਿੰਦੇ ਨੇ। ਪਰ ਗੱਲ ਕੀ ਆ, ਮੰਗਣ ਦੀ ਜਾਚ ਆਉਣੀ ਚਾਹੀਦੀ ਹੈ। ਜਿਵੇਂ ਭਿਖਾਰੀ ਨੀ ਠੂਠਾ ਫੜਿਆ ਹੁੰਦਾ ਹੱਥਾਂ ਵਿੱਚ, ਤੇ ਉਹਨਾਂ ਨੂੰ ਵੀਹ ਗੱਲਾਂ ਕਰਦੇ ਨੇ ਲੋਕ, ਜਾ ਤੁਰਿਆ ਜਾ, ਤੂੰ ਚੰਗਾ ਭਲਾ ਆ, ਸ਼ਰਮ ਲਾਹੀ ਉਹਨਾਂ ਨੇ। ਕਿਸੇ ਪ੍ਰਕਾਰ ਦੀ ਉਹ ਨਹੀਂ ਛੱਡਦੇ ਆਪਣਾ ਖਹਿੜਾ, ਉਹ ਮੰਗਣਾ ਛੱਡਦੇ ਕਿਤੇ, ਉਹ ਪਰਵਾਹ ਨਹੀਂ ਕਰਦੇ ਲੋਕਾਂ ਦੀ, ਜੋ ਕੋਈ ਕਹੀ ਜਾਂਦਾ ਕਹੀ ਜਾਵੇ, ਉਹਨਾਂ ਨੇ ਕਹਿ ਹੀ ਜਾਣਾ ਕਿ ਸਾਨੂੰ ਦੇ ਦਿਓ। ਇਸੇ ਤਰ੍ਹਾਂ ਸਤਿਗੁਰੂ ਜੀ ਦੇ ਦਰ ਤੇ ਵੀ ਭਿਖਾਰੀ ਬਣ ਜਾਈਏ ਕਿਤੇ। ਉਹ ਸਤਿਗੁਰ ਸਾਰਿਆਂ ਹੀ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਹੀ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਹੀ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਹੀ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਦਾਤਾ ਏ, ਮੰਗ ਲੈ ਭਿਖਾਰੀ ਬਣ ਕੇ, ਸਤਿਗੁਰ ਸਾਰਿਆਂ ਸੁੱਖਾਂ ਦਾ ਦਾਤਾ ਮੰਗ ਲੈ ਭਿਖਾਰੀ ਬਣ ਕੇ।
ਪਿਆਰੇ ਜੀ ਮੰਗ ਲੈ ਭਿਖਾਰੀ ਬਣ ਕੇ, ਪਿਆਰੇ ਜੀ ਮੰਗ ਲੈ ਭਿਖਾਰੀ ਬਣ ਕੇ।
ਮੰਗ ਲੈ ਭਿਖਾਰੀ ਬਣ ਕੇ, ਪਿਆਰੇ ਜੀ ਮੰਗ ਲੈ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਦਾਤਾ ਹੀ ਭਿਖਾਰੀ ਬਣ ਜਾ ਉਹਦੇ ਅੱਗੇ, ਗੋਡੇ ਝੁਕਾ ਲਾ, ਨੱਕ ਰਗੜ ਲਾ ਕਿ ਮੈਂ ਦਾਤਿਆ ਕੁਝ ਨਹੀਂਗਾ। ਜਦੋਂ ਕਿਤੇ ਦਾਨ ਪੁੰਨ ਕਰੀਏ ਕਦੀ ਮੈਂ ਨਹੀਂ ਆਉਣੀ ਚਾਹੀਦੀ, ਕਦੀ ਹਉਮੈ ਨਹੀਂ ਆਉਣੀ ਚਾਹੀਦੀ, ਮੈਂ ਕਰ ਰਿਹਾ ਆ। ਇਸੇ ਤਰ੍ਹਾਂ ਮਹਾਰਾਜ ਜੀ ਬਾਣੀ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਬਾਣੀ ਦਰਜ ਕੀਤੀ ਨੌ ਸੌ ਤਰਵੰਜਾ ਅੰਗ ਤੇ। ਸਤਿਗੁਰੂ ਜੀ ਕਹਿੰਦੇ ਨੇ, ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਜਿਹੜਾ ਅਜੈ ਰਾਜਾ ਆ ਉਹ ਉਹਨੂੰ ਰੋਣਾ ਪਿਆ। ਬੜਾ ਰਾਜਾ ਧਰਮੀ ਸੀਗਾ, ਬੜਾ ਦਾਨ ਪੁੰਨ ਕਰਦਾ ਸੀਗਾ, ਪਰ ਕਈ ਵਾਰੀ ਦਾਨ ਕਰਦਿਆਂ ਕਰਦਿਆਂ ਹਉਮੈ ਠਾਠਾਂ ਮਾਰਦੀ ਆਣ ਕੇ ਕਿ ਮੈਂ ਹਾਂ ਕੁਛ, ਮੇਰੇ ਕਰਕੇ ਇਹ ਜਿਉਂਦਾ ਆ, ਮੇਰੇ ਕਰਕੇ ਸਾਰਾ ਕੁਝ ਆ। ਪਰ ਗੁਰਾਂ ਦੀ ਜਿਨ੍ਹਾਂ ਦੇ ਅੰਦਰ ਤਾਂਘ ਆ, ਜਿਹੜੇ ਸੰਗਤ ਨਾਲ ਮਿਲੇ ਰਹਿੰਦੇ ਨੇ, ਉਹਨਾਂ ਨੂੰ ਪਤਾ ਲੱਗਦਾ ਰਹਿੰਦਾ। ਉਹਨਾਂ ਤੇ ਜਿਹੜੇ ਨੇ ਸ਼ਬਦ ਨੇ ਹਿਰਦੇ ਦੇ ਵਿੱਚ ਵੱਜਦੇ ਰਹਿੰਦੇ ਨੇ ਕਿ ਨਹੀਂ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਦਾ ਬੰਦਿਆ ਤੂੰ ਬੀਜਣਾ ਵੱਢਣਾ ਉਹੀ ਹੈ। ਜੇ ਤੂੰ ਦਾਨ ਪੁੰਨ ਕਰਦਾ ਆ ਤੇ ਐਵੇਂ ਨਾ ਸਮਝ ਤੈਨੂੰ ਇਹਦੇ ਬਦਲੇ ਕੁਝ ਮਿਲਣਾ ਨਹੀਂਗਾ। ਮਹਾਰਾਜ ਨੇ ਦੇਣਾ ਹੀ ਦੇਣਾ ਆ, ਕਿਉਂਕਿ ਮਹਾਰਾਜ ਦੀ ਬਾਣੀ ਕੀ ਕਹਿ ਰਹੀ ਹੈ? ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਜੇ ਸੋਹਣੇ ਕਰਮ ਕੀਤੇ ਦੁਨੀਆ ਦੇ ਵਿੱਚ ਰਹਿੰਦੇ ਹੋਇਆਂ, ਜਦੋਂ ਸਵਾਸ ਤੇਰੇ ਚੱਲਦੇ ਹੋਣਗੇ, ਦਰਗਹਿ ਆਏ ਕੰਮ। ਜੇ ਇਸ ਦੁਨੀਆ ਵਿੱਚ ਸੋਹਣੇ ਕੰਮ ਕਰੇਗਾ ਤੇ ਦਰਗਾਹ ਵਿੱਚ ਉਹੀ ਤੇਰੇ ਕੰਮ ਆਉਣੇ ਨੇ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ, ਉਹੀ ਕੰਮ ਆਉਣੇ ਨੇ। ਬਾਕੀ ਸਾਰਾ ਧਨ ਦੌਲਤ ਮਾਇਆ ਜ਼ਮੀਨਾਂ ਜਾਇਦਾਦਾਂ ਧੀਆਂ ਪੁੱਤਰ ਤੇਰੇ ਨਾਲ ਨਹੀਂ ਹੋ ਜਾਣਾ। ਕੀਤੀ ਹੋਈ ਸੇਵਾ, ਜਪਿਆ ਹੋਇਆ ਨਾਮ, ਇਹੀ ਤੇਰਾ ਸੰਗੀ ਓ, ਇਹੀ ਤੇਰਾ ਸਾਥੀ ਓ। ਤੇ ਸਤਿਗੁਰੂ ਜੀ ਕਹਿੰਦੇ, ਬੰਦਿਆ ਜਿਵੇਂ ਦਾ ਤੂੰ ਬੀਜਦਾ ਫਲ ਤੈਨੂੰ ਤਿਵੇਂ ਦਾ ਹੀ ਆ। ਜਿਹੜੇ ਸੰਗਤ ਚ ਆਉਂਦੇ ਉਹ ਸਮਝਦੇ ਰਹਿੰਦੇ। ਹੁਣ ਅਜੈ ਰਾਜਾ ਸ਼ਿਕਾਰ ਖੇਡਦਾ ਖੇਡਦਾ ਜੰਗਲਾਂ ਵਿੱਚ ਗਿਆ, ਉੱਥੇ ਆਪਣਾ ਆਸਣ ਲਾਇਆ। ਸਾਧੂ ਸੰਤ ਆਏ ਨੇ, ਮਹਾਤਮਾ ਆਏ ਨੇ, ਆਣ ਕੇ ਰਾਜੇ ਦੇ ਅੱਗੇ ਝੋਲੀ ਅੱਡੀ ਕਿ ਭਿੱਖਿਆ ਪਾਓ। ਤੇ ਰਾਜੇ ਨੇ ਸ਼ਿਕਾਰ ਖੇਡ ਕੇ ਖਪਿਆ ਆਇਆ, ਹਿਰਨ ਕਾਬੂ ਵਿੱਚ ਨਹੀਂ ਆਇਆ, ਕ੍ਰੋਧਿਤ ਹੋਇਆ ਪਿਆ। ਉੱਥੇ ਘੋੜਿਆਂ ਨੇ ਰਾਜੇ ਦਿਆਂ ਨੇ ਲਿੱਦ ਕੀਤੀ ਹੋਈ ਸੀ, ਉਹ ਲਿੱਦ ਚੁੱਕ ਕੇ ਉਹਦੀ ਝੋਲੀ ਵਿੱਚ ਪਾਤੀ। ਹੁਣ ਜਦੋਂ ਲਿੱਦ ਝੋਲੀ 'ਚ ਪਾਈ ਤੇ ਸੰਤਾਂ ਨੇ ਅਰਦਾਸ ਕੀ ਕੀਤੀ, ਹੇ ਮਾਲਕਾ ਜੋ ਇਹਨੇ ਦਿੱਤਾ ਦਾਨ ਆ ਉਹ ਵਧੇ ਫੁੱਲੇ। ਵੇਖੋ ਕਿਵੇਂ ਹੁਣ ਦਾਨ ਕੀਤਾ ਹੋਇਆ ਦਸਵੰਧ ਭੇਟਾ ਕਿਵੇਂ ਵੱਧਦਾ ਫੁੱਲਦਾ ਆ। ਹੋਇਆ ਕਿ ਰਾਜਾ ਆਪਣੇ ਮਹਿਲਾਂ ਨੂੰ ਚਲਿਆ ਜਾਂਦਾ, ਆਪਣੇ ਮਹਿਲਾਂ ਨੂੰ ਚਲ ਗਿਆ। ਸੰਤ ਨੇ ਬੰਦਗੀ ਕਰਦੇ, ਸਿਮਰਨ ਕਰਦੇ ਨੇ। ਉਹਨਾਂ ਨੇ ਜਿਹੜੀ ਲਿੱਦ ਸੀ ਉੱਥੇ ਜੰਗਲ ਦੇ ਵਿੱਚ ਢੇਰੀ ਕਰ ਦਿੱਤੀ। ਢੇਰੀ ਕੀਤੀ, ਉਹ ਉੱਥੇ ਸਿਮਰਨ ਕਰਨ ਲੱਗ ਪਏ। ਉਹ ਹੁਣ ਹੌਲੀ ਹੌਲੀ ਢੇਰ ਵੱਡਾ ਹੁੰਦਾ ਗਿਆ, ਕਿਉਂਕਿ ਸੰਤਾਂ ਨੇ ਇਹ ਗੱਲ ਕਹੀ ਸੀ ਵੀ ਜੋ ਇਹਨਾਂ ਨੇ ਭੇਟਾ ਕੀਤਾ ਉਹ ਵਧੇ ਫੁੱਲੇ। ਹੁਣ ਵਧਣੀ ਸ਼ੁਰੂ ਹੋਈ। ਹੁਣ ਸਮਾਂ ਆਇਆ, ਫਿਰ ਰਾਜਾ ਉਸੇ ਜੰਗਲਾਂ ਨੂੰ ਆਇਆ ਘੁੰਮਦਾ ਘੁਮਾਉਂਦਾ, ਵੇਖਿਆ ਆਣ ਕੇ ਉਹ ਜਿਹੜੀ ਲਿੱਦ ਕੀਤੀ ਹੋਈ ਦਾਨ ਉਹਨੇ, ਉਹ ਵੱਡਾ ਢੇਰ ਬਣ ਗਿਆ। ਹੁਣ ਐਡਾ ਵੱਡਾ ਢੇਰ ਬਣ ਗਿਆ, ਵੇਖਿਆ ਵੀ ਇੱਥੇ ਨਾ ਕੋਈ ਮੇਰੀ ਜੂਹ ਦੇ ਵਿੱਚ ਕੋਈ ਰਾਜੇ ਆਏ ਨੇ, ਨਾ ਕੋਈ ਇੱਥੇ ਘੋੜੇ ਨੇ, ਇਹ ਲਿੱਦ ਕਿੱਥੋਂ ਇੰਨੀ ਆ ਗਈ?
ਜਦੋਂ ਵੇਖਦਾ ਚਾਰ ਚੁਫੇਰੇ ਅੱਗੇ ਉਹੀ ਸੰਤ ਆਸਣ ਲਾ ਕੇ ਬੈਠੇ ਹੋਏ ਨੇ, ਟਿਕੇ ਹੋਏ ਨੇ ਨਾਮ ਦੇ ਵਿੱਚ। ਤੇ ਰਾਜਾ ਧਰਮੀ ਸੀਗਾ, ਮਨ ਵਿੱਚ ਉਹ ਕਰਮ ਜਾਗਿਆ ਵੀ ਇਹ ਸੰਤਾਂ ਨੂੰ ਪੁੱਛਿਆ ਜਾਵੇ ਇਹ ਲਿੱਦ ਦੇ ਢੇਰ ਕਿਉਂ ਬਣੇ ਹੋਏ ਨੇ। ਪੁੱਛਿਆ ਜਾ ਕੇ, ਕਹਿੰਦੇ ਰਾਜਨ ਇਹ ਉਹੀ ਲਿੱਦ ਆ ਜਿਹੜੀ ਤੂੰ ਸਾਡੀ ਝੋਲੀ ਵਿੱਚ ਪਾਈ ਸੀਗੀ, ਇਹ ਵਧੀ ਫੁੱਲੀ ਹੈ, ਜਿਹੜਾ ਤੂੰ ਦਾਨ ਦਿੱਤਾ ਸੀ ਉਹ ਵਧਿਆ ਆ। ਹੁਣ ਭੁੱਬਾ ਮਾਰ ਮਾਰ ਕੇ ਰੋਣ ਲੱਗ ਪਿਆ, ਆਪਣੇ ਕੀਤੇ ਦਾ ਪਛਤਾਵਾ ਕਿ ਮੈਂ ਐਸਾ ਕਰਮ ਕਿਉਂ ਕੀਤਾ। ਕ੍ਰੋਧਵਾਨ ਜਦੋਂ ਬੰਦਾ ਹੁੰਦਾ ਆ, ਐਵੇਂ ਆਪਣੀ ਬੰਦਗੀ ਨੂੰ ਸਾੜਦਾ ਆ। ਕ੍ਰੋਧੀ ਬੰਦਾ ਆਪਣੇ ਕੀਤੇ ਹੋਏ ਕਰਮਾਂ ਦੇ ਪਿਛਲਿਆਂ ਤੇ ਵੀ ਪਾਣੀ ਫੇਰ ਲੈਂਦਾ ਆ। ਹੁਣ ਉਦੋਂ ਕ੍ਰੋਧਿਤ ਹੋ ਕੇ ਜੇ ਨਾ ਲਿੱਦ ਭੇਟਾ ਕੀਤੀ ਹੁੰਦੀ ਸੰਤਾਂ ਨੂੰ ਤੇ ਅੱਜ ਇਹ ਦਿਨ ਨਾ ਵੇਖਣੇ ਪੈਂਦੇ। ਹੁਣ ਕਹਿੰਦਾ ਮਾਲਕੋ ਮੈਨੂੰ ਬਖਸ਼ ਲੋ। ਸੰਤਾਂ ਦੇ ਚਰਨਾਂ 'ਚ ਬਾਰ-ਬਾਰ ਫਰਿਆਦ ਕਰਦਾ, ਉਹ ਸਾਨੂੰ ਬਖਸ਼ ਗੁਨਾਹੀਆਂ ਨੂੰ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਸਾਨੂੰ ਬਖਸ਼ ਗੁਨਾਹੀਆਂ ਨੂੰ, ਤੈਨੂੰ ਬਖਸ਼ਣ ਹਾਰਾ ਕਹਿੰਦੇ।
ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣ ਹਾਰਾ ਕਹਿੰਦੇ, ਸਾਨੂੰ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣ ਹਾਰਾ ਕਹਿੰਦੇ।
ਤੁਸੀਂ ਸਾਧੂ ਸੰਤੋ ਬਖਸ਼ਣ ਹਾਰੇ ਹੋ, ਬਖਸ਼ ਲੋ ਸਾਨੂੰ। ਲੰਮੇ ਪੈ ਪੈ ਮੱਥੇ ਟੇਕਦਾ ਆ, ਨੱਕ ਰਗੜਦਾ ਆ, ਬਖਸ਼ ਲੈ ਸਾਨੂੰ। ਹੁਣ ਜੁਗਤੀ ਫਿਰ ਸਾਧੂ ਦੱਸਣ ਲੱਗੇ, ਕਹਿੰਦੇ ਤੈਨੂੰ ਖਾਣੀ ਪੈਣੀ ਆ ਢੇਰ ਜਿਹੜਾ ਆ। ਕਹਿੰਦਾ ਮਹਾਰਾਜ ਇਹ ਮੈਂ ਢੇਰ ਕਿਵੇਂ ਖਾਊਂ ਲਿੱਦ ਦਾ, ਐਡਾ ਵੱਡਾ ਢੇਰ। ਉਦੋਂ ਤੇ ਮੈਂ ਘੋੜਿਆਂ ਦੀ ਜਿਹੜੀ ਲਿੱਦ ਥੋੜੀ ਜਿਹੀ ਦਾਨ ਕੀਤੀ, ਪਰ ਐਡੀ ਵੱਡੀ ਮੇਰੇ ਕੋਲ ਢੇਰੀ ਨਹੀਂ ਖਾਧੀ ਜਾਣੀ। ਮਹਾਰਾਜ ਦੇ ਚਰਨ ਘੁੱਟੇ, ਮਾਫੀਆਂ ਮੰਗੀਆਂ, ਫਰਿਆਦਾਂ ਕੀਤੀਆਂ। ਸਾਧੂ ਫਿਰ ਦਇਆ ਘਰ ਵਿੱਚ ਆਏ, ਕਹਿੰਦੇ ਇਹ ਐਵੇਂ ਹੋ ਸਕਦਾ ਤੇਰੀ ਕੋਈ ਨਿੰਦਿਆ ਕਰੇ। ਨਿੰਦਿਆ ਕੀ ਕਰਵਾਈ, ਫਿਰ ਪਾਣੀ ਦੀ ਬੋਤਲ ਵਿੱਚ ਰੰਗ ਪਾਇਆ, ਇੱਕ ਵੇਸਵਾ ਨਾਲ ਬਿਠਾਈ ਤੇ ਬਾਜ਼ਾਰਾਂ ਦੇ ਵਿੱਚ ਫਿਰਦਾ। ਦੁਨੀਆ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਰਾਜੇ ਦੀ ਮੱਤ ਵੱਜ ਗਈ ਹੈ, ਕਿਹੜੇ ਕਰਮ ਕਰਦਾ, ਕਿੰਨਾ ਸੋਹਣਾ ਧਰਮੀ ਸੀਗਾ, ਰੱਬ ਦੇ ਨਾਮ ਨਾਲ ਜੁੜਿਆ ਹੋਇਆ ਸੀ, ਅੱਜ ਕਿਵੇਂ ਇਹਦੇ ਕਰਮ ਕਮਾ ਰਿਹਾ ਆ। ਜਿਉਂ-ਜਿਉਂ ਲੋਕ ਨਿੰਦਿਆ ਕਰਦੇ ਨੇ, ਉਹ ਲਿੱਦ ਦਾ ਢੇਰ ਘਟਦਾ ਜਾ ਰਿਹਾ। ਕਹਿ ਦਿਓ ਸਤਨਾਮ ਸ੍ਰੀ।
ਹੁਣ ਫਿਰ ਗਿਆ, ਮਹਾਰਾਜ ਜੀ ਜਿਵੇਂ ਤੁਸੀਂ ਕਿਹਾ ਮੈਂ ਸਾਰੇ ਪਾਸੇ ਕੀਤਾ, ਢੇਰ ਅਜੇ ਵੀ ਰਹਿੰਦਾ, ਢੇਰ ਅਜੇ ਵੀ ਰਹਿੰਦਾ ਆ। ਤੇ ਉਹ ਖਤਮ ਹੋ ਗਿਆ ਨਿੰਦਿਆ ਕਰਕੇ। ਹੁਣ ਕਹਿੰਦੇ ਵੀ ਇਹ ਬਚ ਗਈ ਆ। ਮਹਾਰਾਜ ਕਹਿੰਦੇ, ਸੰਤ ਕਹਿੰਦੇ, ਇਹ ਜਿਹੜਾ ਤੂੰ ਕੀਤਾ ਹੋਇਆ ਦਾਨ ਸੀ ਨਾ, ਜਿਹੜਾ ਤੇਰਾ ਵਧਿਆ ਫੁੱਲਿਆ, ਉਹ ਨਿੰਦਿਆ ਕਰਕੇ ਤੇ ਗਿਆ ਸੜ, ਉਹ ਤੇ ਕੱਟਿਆ ਗਿਆ ਆ। ਪਰ ਹੁਣ ਜਿਹੜਾ ਤੂੰ ਅਸਲੀ ਦਾਨ ਦਿੱਤਾ ਸੀ ਨਾ, ਸਾਡੀ ਝੋਲੀ 'ਚ ਪਾਇਆ, ਉਹ ਤੇ ਤੈਨੂੰ ਖਾਣਾ ਹੀ ਪੈਣਾ ਆ। ਹੁਣ ਫਿਰ ਤਰਲਿਆਂ ਤੇ ਆ ਗਿਆ। ਅਸੀਂ ਵੀ ਜਦੋਂ ਪਾਪ ਕਰ ਲੈਂਦੇ, ਗੁਨਾਹ ਕਰ ਲੈਂਦੇ ਆ, ਪਹਿਲੋਂ ਅਸੀਂ ਟਲਦੇ ਨਹੀਂਗੇ ਸਾਧੂਆਂ ਸੰਤਾਂ ਦੀ ਨਿੰਦਿਆ ਕਰਨੋਂ, ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਨੋਂ। ਫਿਰ ਜਿਹੜੇ ਨਿੰਦਿਆ ਕਰਦੇ, ਕਲਯੁਗ ਠਾਠਾਂ ਮਾਰ ਮਾਰ ਉਧਰ ਜਾਂਦਾ ਆ, ਕਿਉਂਕਿ ਉਹਦੇ ਬਣ ਜਾਂਦੇ ਆ ਨਾ, ਉਹਦੇ ਦੂਤ ਬਣ ਜਾਂਦੇ ਨੇ। ਮਾੜੇ ਕਰਮ ਕਰਨ ਵਾਲੇ ਸਾਰੇ ਹੀ ਕਲਯੁਗ ਦੇ ਦੂਤ ਨੇ। ਤੇ ਹੋਇਆ ਕਿ ਸੰਤਾਂ ਦੇ ਫਿਰ ਚਰਨਾਂ ਤੇ ਢਹਿੰਦਾ ਆ। ਸੰਤ ਕਹਿੰਦੇ ਹੁਣ ਕੋਈ ਪੂਰਨ ਸੰਤ ਤੇਰੀ ਨਿੰਦਿਆ ਕਰ ਦੇਵੇ ਨਾ, ਇਹ ਵੀ ਕੱਟਿਆ ਜਾਊ। ਹੁਣ ਲੱਭਿਆ ਕਿ ਪੂਰਨ ਸੰਤਾਂ ਕੋਲ ਗਿਆ, ਜਾ ਕੇ ਨਮਸਕਾਰ ਕੀਤੀ, ਲੱਤਾਂ ਘੁੱਟੀਆਂ ਨੱਪੀਆਂ, ਚਰਨਾਂ ਤੇ ਸੀਸ ਝੁਕਾਇਆ ਤੇ ਗੱਲਾਂ ਕਰਦਾ ਕਰਦਾ ਮਹਾਰਾਜ ਇੱਕ ਕੋਈ ਇਸ ਤਰ੍ਹਾਂ ਰਾਜਾ ਆਇਆ ਅਜੇ, ਉਹਨੇ ਸੰਤਾਂ ਨੂੰ ਦਾਨ ਕੀਤਾ, ਲਿੱਦ ਪਾਤੀ ਉਹਨਾਂ ਦੀ ਝੋਲੀ 'ਚ, ਵੀ ਸੰਤ ਵੀ ਕਹਿਣਗੇ ਵੀ ਬਹੁਤ ਮਾੜਾ ਆ ਨਿੰਦਿਆ। ਸੰਤਾਂ ਨੇ ਲੱਤ ਮਾਰ ਕੇ ਪਰੇ ਸੁੱਟਤਾ। ਕਹਿੰਦੇ ਤੇਰਾ ਕੀ ਇਰਾਦਾ ਆ, ਦਾਨ ਤੂੰ ਲਿੱਦ ਕਰੇ ਤੇ ਖਾਈਏ ਅਸੀਂ, ਇਹ ਕਿੱਥੇ ਲਿਖਿਆ? ਕਹਿੰਦੇ ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਹੁਣ ਸੰਤਾਂ ਨੇ ਭਜਾਤਾ, ਨਿਰਾਸਾ ਹੱਥ ਲੈ ਕੇ ਆ ਗਿਆ। ਫਿਰ ਆਣ ਕੇ ਉਹਨਾਂ ਸਾਧੂਆਂ ਦੇ ਚਰਨਾਂ ਤੇ ਸੀਸ ਝੁਕਾਇਆ, ਉਹਨਾਂ ਦੇ ਅੱਗੇ ਮਾਫੀਆਂ ਮੰਗੀਆਂ। ਹੁਣ ਜਿਹਦੇ ਕੋਲੋਂ ਫਲ ਮਿਲਿਆ ਸੀ, ਕੱਟਣਾ ਵੀ ਉਹਨੇ ਹੀ ਆ। ਮਤ ਸੋਚੀਏ ਕਿ ਹੋਰ ਕਿਸੇ ਸਾਧੂ ਸੰਤ ਜਾ ਕੇ ਕੱਟ ਦੂਗਾ। ਜਿੱਥੇ ਮਰਜ਼ੀ ਨੱਕ ਗੋਡਾ ਰਗੜੀ ਜਾਈਏ, ਜਿੱਥੋਂ ਸਰਾਫਿਆ ਹੋਵੇ ਬੰਦਾ ਉੱਥੋਂ ਹੀ ਬਖਸ਼ਿਆ ਜਾ ਸਕਦਾ ਆ। ਹੁਣ ਹੋਇਆ ਕਿ ਫਿਰ ਜਾ ਕੇ ਫਰਿਆਦਾਂ ਕਰਦਾ ਆ, ਅਰਜ਼ੋਈਆਂ ਕਰਦਾ। ਸੰਤ ਦਇਆ ਦੇ ਘਰ ਦੇ ਵਿੱਚ ਨੇ, ਸਾਧੂ ਨੇ ਜਿਹੜੇ, ਉਹ ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਦੇ, ਉਹ ਹਮੇਸ਼ਾ ਹੀ ਦਇਆ ਦੇ ਵਿੱਚ ਰਹਿੰਦੇ ਨੇ।
ਤੇ ਜਦੋਂ ਕਹਿੰਦੇ ਵੀ ਤੂੰ ਇੰਜ ਕਰ, ਇਹ ਜਿਹੜੀ ਲਿੱਦ ਆ ਨਾ, ਖਾਣੀ ਤੈਨੂੰ ਪੈਣੀ ਆ, ਜਿਹੜਾ ਕੀਤਾ ਦਾਨ ਉਹ ਤੈਨੂੰ ਹੁਣ ਇੱਕ ਜੁਗਤ ਤੈਨੂੰ ਦੱਸ ਦਿੰਦੇ ਆ, ਇਹਨੂੰ ਸੁਕਾ ਕੇ ਚੰਗੀ ਤਰ੍ਹਾਂ ਤੇ ਇਹਦੀ ਅੱਗ ਬਾਲ ਲਾ, ਅੱਗ ਬਾਲ ਕੇ ਤੇ ਇਹਦੀ ਖਾਕ ਬਣਾ ਲਾ, ਖਾਕ ਬਣਾ ਕੇ ਥੋੜੀ ਥੋੜੀ ਨਿੱਤ ਹੀ ਛਕੇ, ਫਿਰ ਜਿਉਂ-ਜਿਉਂ ਛਕਦਾ ਜਾਏਗਾ ਤਿਉਂ-ਤਿਉਂ ਤੇਰੀ ਸੋਭਾ ਵੱਧਦੀ ਜਾਵੇਗੀ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਮਹਾਂਪੁਰਖਾਂ ਦੀ ਜੁਗਤ ਦੇ ਨਾਲ ਉਹਨੇ ਜਿਵੇਂ ਉਹਨਾਂ ਨੇ ਸਮਝਾਇਆ ਤਿਵੇਂ ਹੀ ਕੀਤਾ। ਫਿਰ ਉਹ ਖਾਕ ਖਾਧੀ ਤੇ ਮਹਾਂਪੁਰਖਾਂ ਕੋਲੋਂ ਮਾਫੀਆਂ ਮੰਗੀਆਂ ਕਿ ਰੱਬ ਦੇ ਪਿਆਰਿਓ, ਅੱਗੇ ਤੋਂ ਕਿਤੇ ਮੇਰੇ ਜੀਵਨ ਵਿੱਚ ਐਸਾ ਸਮਾਂ ਨਾ ਆਵੇ ਕਿ ਮੈਂ ਤੁਹਾਨੂੰ ਭੁੱਲ ਜਾਵਾਂ, ਮੈਂ ਤੁਹਾਡੇ ਤੋਂ ਬੇਮੁਖ ਹੋ ਜਾਵਾਂ, ਮੈਂ ਸਦਾ ਹੀ ਤੁਹਾਡੇ ਚਰਨਾਂ ਨਾਲ ਜੁੜੇ ਰਵਾਂ। ਇਸ ਕਰਕੇ ਆਪਾਂ ਵੀ ਮਨ ਵਿੱਚ ਇਹ ਨਿਸ਼ਚਾ ਬਣਾਈਏ, ਜੇ ਦਾਨ ਪੁੰਨ ਕਰਦੇ ਆ ਐਵੇਂ ਨਾ ਭਾਵਨਾ ਸ਼ਰਧਾ ਨਾਲ ਕਰਿਆ ਕਰੀਏ, ਕਿਉਂਕਿ ਉਹਨੇ ਵਧਣਾ ਫੁੱਲਣਾ, ਉਹਨੇ ਸਾਡੀ ਝੋਲੀ ਵਿੱਚ ਫਿਰ ਆਣ ਕੇ ਪੈਣਾ। ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਅਸੀਸਾਂ ਬਖਸ਼ਿਸ਼ ਕਰਨ, ਨਾਮਦਾਨ ਗੁਰਸਿੱਖੀ ਜੀਵਨ ਨਾਲ ਜੋੜ ਕੇ ਰੱਖਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।